ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਧਰੇ ਸੁਨਤੇ ਉਧਰੇ, ਬਿਨਸੇ ਪਾਪ ਘਨੇਰੇ। ਪਸ਼ੂ ਪਰੇਤ ਮੁਗਧ ਕਉ ਤਾਰੈ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰ ਤੂ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ RAM ਰਾਈ, ਤੂੰ ਸੰਤਾਂ ਕਾ ਸੰਤ ਤੇਰੇ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 749 ਤੇ 750 ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤੀ ਹੋਈ ਬਾਣੀ ਹੈ। ਆਓ ਅੱਜ ਦਾ ਇਹ ਹੁਕਮਨਾਮਾ ਸਾਹਿਬ ਇਹਦੇ ਵਿੱਚੋਂ ਵੇਖਦੇ ਹਾਂ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ।
ਪਹਿਲੀਆਂ ਪੰਕਤੀਆਂ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਹਦੇ ਸਿਰ ਦੇ ਉੱਤੇ ਸੱਚੇ ਪਾਤਸ਼ਾਹ ਤੇਰਾ ਹੱਥ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਫਿਰ ਦੁੱਖ ਕਾਹਦਾ? ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਜੇ ਹੁਣ ਪਿਤਾ ਸਾਡੇ ਸਿਰ ਤੇ ਹੋਵੇ, ਬੱਚੇ ਨੂੰ ਫਿਰ ਕਾਹਦਾ ਦੁੱਖ ਹੁੰਦਾ ਜੀ? ਜੇ ਪਿਓ ਹੋਵੇ ਘਰ, ਮਾਂ ਹੋਵੇ, ਫਿਰ ਬੱਚੇ ਨੂੰ ਕਾਹਦਾ ਦੁੱਖ? ਇੱਥੇ ਗੁਰੂ ਸਾਹਿਬ ਕਹਿੰਦੇ ਜੇ ਤੂੰ ਗੁਰੂ ਦਾ ਗਿਆਨ ਆਪਣੇ ਸਿਰ ਵਿੱਚ, ਆਪਣੇ ਦਿਮਾਗ ਵਿੱਚ ਪਾ ਲਿਆ ਨਾ, ਫਿਰ ਕਹਿੰਦੇ ਤੈਨੂੰ ਵੀ ਕੋਈ ਦੁੱਖ ਨਹੀਂ ਹੋਣਾ। ਕਿ ਗੁਰੂ ਦਾ ਗਿਆਨ, ਗੁਰੂ ਦਾ ਹੱਥ ਆਪਣੇ ਸਿਰ ਦੇ ਉੱਤੇ ਰਖਾ ਲੈ, ਸਾਰੀ ਜ਼ਿੰਦਗੀ ਤੇਰੀ ਸੁੱਖਾਂ ਨਾਲ ਲੰਘਣੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਉਹ ਮਾੜਾ ਬੋਲਣਾ ਨਹੀਂ ਜਾਣਦਾ। ਸਾਡੀ ਬੋਲੀ ਦੇ ਵਿੱਚ ਤੇ ਮਿਠਾਸ ਹੈ ਹੀ ਨਹੀਂ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਗੁਰੂ ਦੇ ਨਾਲ ਜੁੜ ਗਿਆ, ਜਿਹਨੇ ਗੁਰੂ ਦਾ ਹੱਥ ਆਪਣੇ ਸਿਰ ਤੇ ਰਖਾ ਲਿਆ, ਕਹਿੰਦੇ ਉਹ ਮਾੜਾ ਬੋਲਣਾ ਹੀ ਨਹੀਂ ਜਾਣਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਾਇਆ ਮਦ ਮਾਤਾ ਭਾਵ ਕਿ ਮਾਇਆ ਦਾ ਹੰਕਾਰ ਉਹ ਨਹੀਂ ਕਰਦਾ। ਮਰਨਾ ਚੀਤ ਨਾ ਆਵੈ, ਕਹਿੰਦੇ ਉਹ ਮਰਨ ਦਾ ਜਿਹੜਾ ਡਰ ਹੈ ਉਹ ਉਹਦੇ ਚਿੱਤ 'ਚ ਨਹੀਂ ਰਹਿੰਦਾ। ਸਾਨੂੰ ਤੇ ਮੌਤ ਦਾ ਵੀ ਬਹੁਤ ਵੱਡਾ ਡਰ ਹੈ ਨਾ ਜੀ। ਪਰ ਜਿਹੜਾ ਇਨਸਾਨ ਗੁਰੂ ਦੇ ਨਾਲ ਲੱਗ ਜਾਂਦਾ ਨਾ ਜੀ, ਗੁਰੂ ਦੇ ਨਾਲ, ਉਹ ਕਿਸੇ ਨੂੰ ਮਾੜਾ ਨਹੀਂ ਬੋਲਦਾ ਤੇ ਉਹ ਹੰਕਾਰ 'ਚ ਨਹੀਂ ਰਹਿੰਦਾ, ਪੈਸੇ ਦਾ ਹੰਕਾਰ ਨਹੀਂ ਹੁੰਦਾ, ਤੇ ਉਹਨਾਂ ਨੂੰ ਮਰਨਾ ਚੀਤ ਨਾ ਆਵੇ, ਭਾਵ ਕਿ ਮੌਤ ਦਾ ਡਰ ਨਹੀਂ ਰਹਿੰਦਾ। ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੇ ਮੇਰੇ ਸੱਚੇ ਪਾਤਸ਼ਾਹ ਜੀ, ਤੂੰ ਸੰਤਾਂ ਦਾ ਰਾਖਾ ਤੇ ਸੰਤ ਤੇਰੇ ਆਸਰੇ ਨੇ। ਜੇ ਤੂੰ ਸੰਤਾਂ ਦਾ ਸਹਾਈ ਹੈ ਤਾਂ ਉਹ ਤੇਰੇ ਆਸਰੇ ਸੰਤ ਬਣੇ ਹੋਏ ਐ। ਸੰਤ ਕੱਪੜਿਆਂ ਦਾ ਨਾਂ ਨਹੀਂ ਹੁੰਦਾ, ਸੰਤ ਗੁਰੂ ਦੇ ਗੁਣਾਂ ਦਾ ਨਾਮ ਹੁੰਦਾ। ਜਿਹਨੇ ਗੁਰੂ ਦੇ ਗੁਣ ਆਪਣੇ ਹਿਰਦੇ 'ਚ ਵਸਾ ਲਏ, ਉਹਨੂੰ ਲੋਕ ਸੰਤ ਕਹਿਣ ਲੱਗ ਜਾਂਦੇ ਆ। ਤੇ ਅੱਜ ਅਸੀਂ ਕੀ ਵੇਖਦੇ ਆ? ਚੋਲਿਆਂ ਵਾਲਿਆਂ ਨੂੰ ਸੰਤ ਜ਼ਿਆਦੇ ਕਹਿੰਦੇ ਆ, ਤੇ ਜਿਹੜੇ ਰੱਬ ਨਾਲ ਰੰਗੇ ਹੁੰਦੇ ਆ ਉਹਨਾਂ ਨੂੰ ਅਸੀਂ ਸੰਤ ਨਹੀਂ ਕਹਿੰਦੇ। ਅਸੀਂ ਸਾਕਤਾਂ ਦੀ ਪੂਜਾ ਕਰਦੇ ਆ, ਸੰਤਾਂ ਦੇ ਨਾਲ ਵੈਰ ਕਰਦੇ ਆ।
ਸਾਕਤਾਂ ਦੇ ਨਾਲ ਅਸੀਂ ਪਿਆਰ ਕਰਦੇ ਆ, ਜਿਹੜੇ ਰੰਗੇ ਹੋਏ ਹੁੰਦੇ ਆ ਪਰਮਾਤਮਾ ਦੇ ਰੰਗ 'ਚ, ਉਹਨਾਂ ਨਾਲ ਅਸੀਂ ਵੈਰ ਕਰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਕਹਿੰਦੇ ਜਦੋਂ ਤੇਰੇ ਪਿਆਰ 'ਚ, ਤੇਰੇ ਰੰਗ ਵਿੱਚ ਰੰਗਿਆ ਜਾਂਦਾ, ਤੇਰਾ ਸੇਵਕ ਬਣ ਜਾਂਦਾ ਜਿਹੜਾ, ਉਹਨੂੰ ਫਿਰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਡਰ ਖਤਮ ਹੋ ਜਾਂਦੇ ਐ, ਜਮ ਨਹੀਂ ਆਵੈ ਨੇਰੇ। ਹੁਣ ਜਮ ਕਿਹੜੇ ਐ ਜੀ? ਮੌਤ ਦੇ ਜਮ ਦੀ ਗੱਲ ਨਹੀਂ ਕਰਦੇ ਇੱਥੇ ਗੁਰੂ ਸਾਹਿਬ। ਇੱਥੇ ਗੁਰੂ ਸਾਹਿਬ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਜਮ ਨੇ। ਇਹ ਬੰਦੇ ਨੂੰ ਬਹੁਤ ਦੂਰ ਲੈ ਜਾਂਦੇ ਆ ਖਿੱਚ ਕੇ। ਕਿੱਥੇ ਕੁ ਲੈ ਜਾਂਦੇ ਆ ਜੀ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਭਰਮਾਵਣੈ, ਚਿੱਤ ਹਰਣੰ ਤ੍ਰੈਪਾਲ ਗੰਮਯੰ, ਜਪ ਤਪ ਸੀਲ ਵਿਦਾਰਨੈ। ਕਹਿੰਦੇ ਜਿਹੜੇ ਇਹ ਜਮ ਨੇ ਨਾ, ਕਹਿੰਦੇ ਇਹ ਤੇਰਾ ਜਪ ਖਤਮ ਕਰ ਸਕਦੇ ਆ, ਇਹ ਤੇਰਾ ਤਪ ਖਤਮ ਕਰ ਸਕਦੇ ਆ, ਇਹ ਕਹਿੰਦੇ ਬਹੁਤ ਉੱਚੇ ਹੁੰਦੇ ਆ, ਪਰ ਜੇ ਤੂੰ ਗੁਰੂ ਦੇ ਨਾਲ ਜੁੜ ਗਿਆ ਸਾਰੇ ਇਹ ਤੇਰੇ ਕਾਬੂ ਚ ਆ ਜਾਣਗੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੈ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਰੰਗ ਚ ਰੰਗੇ ਜਾਂਦੇ ਆ ਨਾ ਜੀ, ਜੋ ਤੇਰਾ ਰੰਗ ਰਾਤੇ ਸੁਆਮੀ, ਜਿਹੜਾ ਸੁਆਮੀ ਪਰਮਾਤਮਾ ਵਾਹਿਗੁਰੂ ਅੱਲਾ ਉਹਦੇ ਰੰਗ ਚ ਰੰਗਿਆ ਜਾਂਦਾ ਹੈ, ਤਿਨ ਕਾ ਜਨਮ ਮਰਨ ਦੁਖ ਨਾਸਾ। ਕਹਿੰਦੇ ਉਹਦਾ ਜਨਮ ਮਰਨ ਕੱਟਿਆ ਜਾਂਦਾ। ਜਨਮ ਮਰਨ ਕਿਵੇਂ ਕੱਟਿਆ ਜਾਂਦਾ? ਮਰਨ ਤੋਂ ਬਾਅਦ ਦੀ ਗੱਲ ਨਹੀਂ ਕਰਦੇ ਗੁਰੂ ਸਾਹਿਬ। ਇੱਥੇ ਗੁਰੂ ਸਾਹਿਬ ਕਹਿੰਦੇ ਆ ਊਚਾ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ, ਗਾਵ ਤੇ ਉਧਰੇ ਬਿਨਸੇ ਉਧਰੇ ਬਿਨਸੇ ਪਾਪ ਘਨੇਰੇ, ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸ਼ਰਣਾਈ ਸਦਾ ਸਦਾ ਬਲਿਹਾਰੈ। ਕਹਿੰਦੇ ਜਿਹੜੇ ਪਸ਼ੂ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਕਹਿੰਦੇ ਉਹਨਾਂ ਨੂੰ ਵੀ ਤਾਰ ਦਿੰਦਾ। ਜੇ ਤੁਸੀਂ ਪਰਮਾਤਮਾ ਦੇ ਨਾਲ ਜੁੜ ਗਏ, ਕਹਿੰਦੇ ਤੁਸੀਂ ਇਹ ਜੂਨਾਂ ਚੋਂ ਬਾਹਰ ਹੋ ਜਾਓਗੇ। ਇਨਸਾਨ ਬਣ ਕੇ ਅਸੀਂ ਜੰਮੇ ਤੇ ਇਨਸਾਨ ਬਣ ਕੇ ਮਰਾਂਗੇ। ਇਹ ਨਹੀਂ ਕਿ ਕਦੇ ਸੱਪ ਬਣ ਗਏ, ਕਦੇ ਗਧੇ ਬਣ ਗਏ, ਕਦੇ ਕੁੱਤੇ ਬਣ ਗਏ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਰੋਜ਼ ਦਾ ਕੰਮ ਹੈ। ਜਿਹੜਾ ਬੰਦਾ ਕਿਸੇ ਦੇ ਪ੍ਰਤੀ ਜ਼ਹਿਰ ਉਗਲਦਾ, ਗੁਰੂ ਸਾਹਿਬ ਕਹਿੰਦੇ ਇਹ ਸੱਪ ਵਰਗਾ ਹੈ। ਜਿਹੜਾ ਕਿਸੇ ਦੇ ਪ੍ਰਤੀ ਭੌਂਕਦਾ, ਕਹਿੰਦੇ ਮਾੜਾ ਬੋਲਦਾ, ਗੁਰੂ ਸਾਹਿਬ ਕਹਿੰਦੇ ਕੁੱਤੇ ਵਰਗਾ। ਜਿਹੜੇ ਲੋਕ ਸ਼ਰਾਬਾਂ ਪੀ ਪੀ ਕੇ ਨਸ਼ੇ ਕਰ ਕਰਕੇ ਨਾਲੀਆਂ 'ਚ ਲਿਟਦੇ ਐ, ਗੁਰੂ ਸਾਹਿਬ ਕਹਿੰਦੇ ਇਹ ਗਧੇ ਵਰਗੇ ਐ। ਇਹਨਾਂ ਨੂੰ ਗੁਰੂ ਸਾਹਿਬ ਇੱਥੇ ਕਹਿੰਦੇ ਉਹਨਾਂ ਦਾ ਜਨਮ ਮਰਨ ਕੱਟਿਆ ਜਾਣਾ, ਜਿਹੜੇ ਤੇਰੇ ਰੰਗ 'ਚ ਰੰਗੇ ਗਏ। ਤੇਰੀ ਬਖਸ਼ ਨਾ ਮੇਟੈ ਕੋਏ, ਸਤਿਗੁਰ ਕਾ ਦਿਲਾਸਾ। ਕਹਿੰਦੇ ਜੇ ਸਤਿਗੁਰੂ ਦਾ ਦਿਲਾਸਾ, ਆਸਰਾ, ਭਰੋਸਾ ਬਣ ਗਿਆ ਨਾ ਸਤਿਗੁਰੂ ਤੇ, ਫਿਰ ਕਹਿੰਦੇ ਤੇਰੀ ਜਿਹੜੀ ਬਖਸ਼ਿਸ਼ ਸਾਡੇ ਤੇ ਹੋਣੀ ਹੈ, ਉਹਨੂੰ ਕਹਿੰਦੇ ਕੋਈ ਨਹੀਂ ਮੇਟ ਸਕਦਾ। ਤੇਰੀ ਬਖਸ਼ ਨਾ ਮੇਟੈ ਕੋਏ, ਸਤਿਗੁਰ ਕਾ ਦਿਲਾਸਾ। ਕਹਿੰਦੇ ਜਿਹੜੀ ਤੇਰੀ ਬਖਸ਼ਿਸ਼ ਸਾਡੇ ਤੇ ਹੋਣੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਜੇ ਹੁਣ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਉਹ ਅਮੀਰ ਦੇ ਵਿਹੜੇ 'ਚ ਵੀ ਪੈਂਦੀਆਂ ਨੇ, ਗਰੀਬ ਦੇ ਵਿਹੜੇ 'ਚ ਵੀ ਪੈਂਦੀਆਂ ਨੇ, ਉਹਨਾਂ ਨੂੰ ਕਹਿੰਦੇ ਕੋਈ ਰੋਕ ਨਹੀਂ ਸਕਦਾ। ਜੇ ਅਮੀਰ ਬੰਦਾ ਕਹੇ ਗਰੀਬ ਦੇ ਘਰੇ ਸੂਰਜ ਦੀਆਂ ਕਿਰਨਾਂ ਨਾ ਪੈਣ, ਕਹਿੰਦੇ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਤੇ ਪੈਣਗੀਆਂ। ਕਹਿੰਦੇ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਉਹਦੇ ਤੇ ਫਿਰ ਬਖਸ਼ਿਸ਼ ਜਿਹੜੀ ਹੋਣੀ ਹੈ, ਉਹਨੂੰ ਕਹਿੰਦੇ ਕੋਈ ਰੋਕ ਨਹੀਂ ਸਕਦਾ, ਉਹਨੂੰ ਕੋਈ ਮੇਟ ਨਹੀਂ ਸਕਦਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਜਿਹੜੇ ਤੇਰੇ ਨਾਮ ਚ ਰੰਗੇ ਜਾਂਦੇ ਨੇ, ਉਹ ਫਿਰ ਸਦਾ ਹੀ ਨਾਮ ਧਿਆਉਂਦੇ ਨੇ। ਜਦ ਨਾਮ ਧਿਆਉਂਦੇ ਧਿਆਉਂਦੇ ਫਿਰ ਸੁੱਖ ਫਲ, ਉਹਨਾਂ ਦੀ ਜ਼ਿੰਦਗੀ ਸੁੱਖਾਂ ਭਰੀ ਹੋ ਜਾਂਦੀ ਹੈ। ਸੁਖ ਫਲ ਪਾਇਨ ਆਠ ਪਹਿਰ ਆਰਾਧੈ। ਕਹਿੰਦੇ ਉਹ ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਆ, ਵਾਹਿਗੁਰੂ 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 ਕਰਦੇ ਰਹਿੰਦੇ ਆ। ਤੇਰੀ ਸ਼ਰਨ ਤੇਰੇ ਭਰਵਾਸੈ, ਪੰਚ ਦੁਸ਼ਟ ਲਏ ਸਾਧੈ। ਜਦੋਂ ਤੇਰੀ ਸ਼ਰਨ ਚ ਆ ਜਾਵਾਂਗੇ, ਤੇਰੇ ਤੇ ਭਰੋਸਾ ਬਣ ਗਿਆ। ਜਦੋਂ ਆਉਂਦੇ ਤੇ ਆਪਾਂ ਸਾਰੇ ਆ, ਪਰ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਨਹੀਂ ਬਣਿਆ। ਇੱਥੋਂ ਮੱਥਾ ਟੇਕ ਕੇ ਫਿਰ ਕਿਤੇ ਹੋਰ ਵੀ ਮੱਥੇ ਟੇਕਦੇ ਆ ਅਸੀਂ, ਭਰੋਸਾ ਨਹੀਂ ਅਜੇ ਤੱਕ ਬਣਿਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿੱਦੇ ਭਰੋਸਾ ਬਣ ਗਿਆ, ਉਹਦੇ ਹੋਣਾ ਕੀ ਹੈ? ਤੇਰੀ ਸ਼ਰਨ ਤੇਰਾ ਭਰਵਾਸੈ, ਪੰਚ ਦੁਸ਼ਟ ਲਏ ਸਾਧੇ। ਜਿਹੜੇ ਪੰਜ ਵਿਕਾਰ ਸਾਡੇ ਅੰਦਰ ਬੈਠੇ ਆ ਨਾ ਜੀ, ਉਹਨਾਂ ਨੂੰ ਕਹਿੰਦੇ ਸਾਧ ਲੈਣਾ, ਭਾਵ ਕਿ ਉਹਨਾਂ ਨੂੰ ਕਾਬੂ ਕਰ ਲੈਣਾ, ਉਹ ਫਿਰ ਤੈਨੂੰ ਕਿਤੇ ਗਲਤ ਰਸਤੇ ਤੇ ਨਹੀਂ ਲੈ ਕੇ ਜਾਣਗੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਾ ਮੈਨੂੰ ਗਿਆਨ ਹੈ, ਨਾ ਮੈਨੂੰ ਪਰਮਾਤਮਾ ਦੇ ਵਿੱਚ ਧਿਆਨ ਲਾਉਣਾ ਆਉਂਦਾ ਹੈ, ਨਾ ਕੋਈ ਚੰਗਾ ਕਰਮ ਹੈ ਮੇਰਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਮੈਂ ਸੱਚੇ ਪਾਤਸ਼ਾਹ ਅਜੇ ਤੱਕ ਤੇਰੀ ਸਾਰ ਵੀ ਨਹੀਂ ਜਾਣੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰ ਮੇਰੇ ਤੇ ਕਿਰਪਾ ਇਹ ਹੋ ਗਈ ਕਿ ਮੈਨੂੰ ਸਾਰਿਆਂ ਤੋਂ ਵੱਡਾ ਗੁਰੂ ਨਾਨਕ ਦੇਵ ਮਹਾਰਾਜ ਉਹ ਮਿਲ ਗਏ, ਜਿਨ੍ਹਾਂ ਨੇ ਮੇਰੀ ਇਸ ਕਲਯੁਗ ਦੇ ਵਿੱਚ ਰਾਖੀ ਕੀਤੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਕਿ ਮੈਨੂੰ ਬਹੁਤ ਵੱਡੇ, ਸਭ ਤੋਂ ਵੱਡੇ ਗੁਰੂ ਨਾਨਕ ਦੇਵ ਮਹਾਰਾਜ ਮਿਲ ਗਏ, ਜਿਨ੍ਹਾਂ ਦਾ ਮੈਨੂੰ ਸੰਗ ਹੋ ਗਿਆ ਤੇ ਮੈਨੂੰ ਇਸ ਕਲਯੁਗ ਦੇ ਵਿੱਚ ਵੀ ਮੇਰੀ ਉਹਨਾਂ ਨੇ ਰਾਖੀ ਕੀਤੀ, ਸਹਾਇਤਾ ਕੀਤੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।